ਭਾਜਣਾ ਪੈ ਗਈਆਂ ਉਹ ਦੇ ਉਹ ਦੇ ਹੁਣ ਪਈਆਂ ਭਾਜਣਾ ਦੇਖ ਲਿਆ
ਦੇਖਿਓ ਥੱਲੇ ਵੀ ਥੱਲੇ ਵੀ ਸਾਰੇ ਆਏ ਨੇ ਇੱਕ ਮਿੰਟ ਸਾਰੇ ਸਾਰੇ ਆਏ ਨੇ ਆਓ ਦੇ ਆਓ ਦੇ ਆਓ ਦੇ ਆਓ ਦੇ ਆਓ ਦੇ
ਆ ਆ ਸਾਡੀ ਦੇਖੋ ਹੁਣ ਸੱਤ ਵੱਜ ਕੇ ਇੱਕ ਮਿੰਟ ਤੇ ਆ।
ਹੈਂ
ਸਾਰੇ ਦੌੜ ਪਏ ਨੇ ਉੱਤੇ ਨੂੰ
ਪੰਜ ਵੱਜ ਕੇ ਇੱਕ ਮਿੰਟ ਤੇ।
ਨਹੀਂ ਨਹੀਂ ਸੱਤ ਨਹੀਂ
ਇਹ ਇੱਕ ਮਿੰਟ ਇੱਕ ਮਿੰਟ ਪੰਜ ਵੱਜ ਕੇ ਪੰਜ ਵੱਜ ਕੇ ਇੱਕ ਮਿੰਟ ਤੇ
ਆਓ ਦੇ ਆਓ ਦੇ ਉਹ ਕਹਿੰਦਾ ਬੰਦ ਕਰੋ ਉਹ ਕਹਿੰਦਾ ਬੰਦ ਕਰੋ, ਉਹ ਵੀ ਕਹਿੰਦਾ ਬੰਦ। ਸਾਰੇ ਭੱਜਣਾ ਪੈ ਗਈਆਂ।
ਉਹ ਬੰਦ ਹੋ ਗਈ ਉਹ ਬੰਦ ਹੋ ਗਈ।
ਆਹ ਦੇਖਿਆ।
ਜੇ ਮੇਰੇ ਉਹ ਟੁਕੜਾ ਫਸਿਆ ਹੁੰਦਾ, ਮੇਰੀ ਗੱਲ ਸੁਣ, ਤੇ ਵੀਰ ਮੇਰੇ ਕੰਨ ਨਹੀਂ ਫੜੀ ਦੇ ਹੁੰਦੇ।
ਆਹ ਦੇ
ਅੱਛਾ, ਆ ਕੰਨ ਫੜੇ ਗਏ ਨਾ ਉਹ ਥੱਲੇ ਵਾਲੇ ਨੇ।
ਆਹ ਦੇ ਉਹਨੇ ਟੋਪੀ ਲਾਤੀ ਥੱਲੇ ਵਾਲਾ ਸਾਰਾ ਕੁਝ ਕਰਤਾ ਹੋਰ ਆਣੇ ਨੇ ਬੰਦੇ ਆਹ ਦੇ ਆਹ ਦੇ ਆਹ ਦੇ ਆਹ ਦੇ ਇਹਨਾਂ ਨੇ ਕਹਿੰਦੇ ਅੱਧਾ ਘੰਟਾ ਹੁੰਦੇ ਉਹ ਚਲੋ ਆ ਜਾਓ ਇੱਥੇ ਨਹੀਂ ਕੁਝ
ਆ ਦੇ ਆ ਦੇ ਆ ਦੇ ਆ ਦੇ, ਇੱਥੋਂ ਪਤਾ ਲੱਗਦਾ ਨਾ ਸਾਰਾ ਸਬੂਤ ਇੱਥੋਂ ਆਉਂਦਾ। ਉਹ ਉੱਠ ਯਾਰ।
ਰੁਕੋ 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 ਉੱਪਰ
ਉਹ ਦੇਖ ਲਿਆ ਦੇਖ ਲਿਆ
ਹੁਣ ਦੇਖੀ, ਹੁਣ ਦੇਖੀ ਇਹ ਆ ਇਹ ਦੇਖੀ
ਦੇਖ ਲਿਓ ਰੁਕ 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 ਹੋ ਗਿਆ।
ਆ ਦੇ ਕਿੱਦਾਂ ਥੱਲੇ ਦੇਖਦੇ ਵੇ ਦੇਖ ਆ ਦੇ
ਇਹ ਉੱਪਰ ਜਿਹੜਾ ਗਿਆ। ਉਹ ਰੁਕ ਜਾਓ ਇੱਕ ਮਿੰਟ ਭਾਜੀ, ਇੱਕ ਮਿੰਟ, ਇਹਦੀ ਹਾਰਡ ਡਰਾਈਵ ਕੱਢੋ।
ਭਾਜਣਾ ਪੈ ਗਈਆਂ ਉਹ ਦੇ ਉਹ ਦੇ ਹੁਣ ਪਈਆਂ ਭਾਜਣਾ ਦੇਖ ਲਿਆ।
ਦੇਖਿਓ ਥੱਲੇ ਵੀ ਥੱਲੇ ਵੀ ਸਾਰੇ ਆਏ ਨੇ ਇੱਕ ਮਿੰਟ ਸਾਰੇ ਸਾਰੇ ਆਏ ਨੇ ਆਓ ਦੇ ਆਓ ਦੇ ਆਓ ਦੇ ਆਓ ਦੇ ਆਓ ਦੇ
ਆ ਆ ਸਾਡੀ ਦੇਖੋ ਹੁਣ ਸੱਤ ਵੱਜ ਕੇ ਇੱਕ ਮਿੰਟ ਤੇ ਆ।
ਹੈਂ
ਸਾਰੇ ਦੌੜ ਪਏ ਨੇ ਉੱਤੇ ਨੂੰ
ਪੰਜ ਵੱਜ ਕੇ ਇੱਕ ਮਿੰਟ ਤੇ।
ਨਹੀਂ ਨਹੀਂ ਸੱਤ ਨਹੀਂ
ਇਹ ਇੱਕ ਮਿੰਟ ਇੱਕ ਮਿੰਟ ਪੰਜ ਵੱਜ ਕੇ ਪੰਜ ਵੱਜ ਕੇ ਇੱਕ ਮਿੰਟ ਤੇ
ਆਓ ਦੇ ਆਓ ਦੇ ਉਹ ਕਹਿੰਦਾ ਬੰਦ ਕਰੋ ਉਹ ਕਹਿੰਦਾ ਬੰਦ ਕਰੋ, ਉਹ ਵੀ ਕਹਿੰਦਾ ਬੰਦ। ਸਾਰੇ ਭੱਜਣਾ ਪੈ ਗਈਆਂ।
ਉਹ ਬੰਦ ਹੋ ਗਈ।
ਆਹ ਦੇਖਿਆ।
ਜੇ ਮੇਰੇ ਉਹ ਟੁਕੜਾ ਫਸਿਆ ਹੁੰਦਾ, ਮੇਰੀ ਗੱਲ ਸੁਣ, ਤੇ ਵੀਰ ਮੇਰੇ ਕੰਨ ਨਹੀਂ ਫੜੀ ਦੇ ਹੁੰਦੇ।
ਆਹ ਦੇ
ਅੱਛਾ, ਆ ਕੰਨ ਫੜੇ ਗਏ ਨਾ ਉਹ ਥੱਲੇ ਵਾਲੇ ਨੇ।
ਆਹ ਦੇ ਉਹਨੇ ਟੋਪੀ ਲਾਤੀ ਥੱਲੇ ਵਾਲਾ ਸਾਰਾ ਕੁਝ ਕਰਤਾ ਹੋਰ ਆਣੇ ਨੇ ਬੰਦੇ ਆਹ ਦੇ ਆਹ ਦੇ ਆਹ ਦੇ ਆਹ ਦੇ ਇਹਨਾਂ ਨੇ ਕਹਿੰਦੇ ਅੱਧਾ ਘੰਟਾ ਹੁੰਦੇ ਉਹ ਚਲੋ ਆ ਜਾਓ ਇੱਥੇ ਨਹੀਂ ਕੁਝ
ਆ ਦੇ ਆ ਦੇ ਆ ਦੇ ਆ ਦੇ ਇੱਥੋਂ ਪਤਾ ਲੱਗਦਾ ਨਾ ਸਾਰਾ ਸਬੂਤ ਇੱਥੋਂ ਆਉਂਦਾ। ਉਹ ਉੱਠ ਯਾਰ।
ਰੁਕੋ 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 ਉੱਪਰ ਦੇਖ ਲਿਓ
ਉਹ ਦੇਖ ਲਿਆ ਦੇਖ ਲਿਆ
ਹੁਣ ਦੇਖੀ, ਹੁਣ ਦੇਖੀ ਇਹ ਆ ਇਹ ਦੇਖੀ
ਰੁਕ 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 ਹੋ ਗਿਆ।
ਆ ਦੇ ਕਿੱਦਾਂ ਥੱਲੇ ਦੇਖਦੇ ਵੇ ਦੇਖ ਆ ਦੇ।
ਇਹ ਉੱਪਰ ਜਿਹੜਾ ਗਿਆ ਉਹ ਰੁਕ ਜਾਓ ਇੱਕ ਮਿੰਟ ਭਾਜੀ ਇੱਕ ਮਿੰਟ ਇਹਦੀ ਹਾਰਡ ਡਰਾਈਵ ਕੱਢੋ।